ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਤੋਂ ਆਏ ਇੱਧਰ। ਲਓ ਜੀ, ਲਓ ਜੀ, ਲਓ ਜੀ ਸਾਰੇ। ਸਵੇਰੇ ਸਵੇਰੇ ਦਸ ਵਜੇ ਪਹਿਲਾਂ ਖੇਤ ਆਏ, ਬਾਬੇ ਦੀ ਰੋਟੀ ਲੱਸੀ ਬਣਾਏ, ਹੁਣ ਚੱਲਦੇ ਆ ਘਰੇ ਹਨਾ। ਲੰਬੀ ਵਾਲਾ ਮਿੱਤਰ ਆਇਆ ਖੜਾ ਹੈ ਤੇ ਉਹਦੇ ਨਾਲ ਵੀ ਕਰਾਉਣੇ ਆ ਗੱਲਬਾਤ ਆਪਾਂ ਤੁਹਾਡੀ ਆ। ਹਾਂਜੀ, ਪਹੁੰਚ ਗਈ ਇੱਧਰ। ਹੋਰ ਮੁੰਡਾ ਕਿਵੇਂ ਫਿਰ?
ਵਧੀਆ ਬਾਈ।
ਬੱਚਾ ਤੁਹਾਡਾ ਆ ਗਿਆ ਫਿਰ?
ਹੋਰ।
ਚਲ ਕੋ ਤੇਰੀ ਧੀ ਦੀ ਲੰਨ। ਅੱਛਾ ਸੌਰੀ, ਗੱਲ ਗਲਤੀ ਨਾਲ ਨਿਕਲ ਗਈ। ਅੱਛਾ ਸੋਡਾ ਆ ਗਿਆ ਹੈ, ਚੱਲ ਕੋਈ ਨਾ, ਸੋਡਾ ਅੜਿਆ ਕੇਸ ਕਰਦਾ ਲਪੜਾ ਵੱਜੂਗਾ
ਹੂੰ। ਉਹਦਾ ਪੁੱਤ ਆ ਇਹ, ਜਿਹੜੇ ਦਾ ਹੁਣੀ ਗੰਢ ਹੀ ਨਹੀਂ ਖੁੱਲੀ ਸੀ ਗੱਲ ਚ, ਉਹਦਾ ਪੁੱਤ ਆ ਇਹ।
ਹੈ। ਅੱਛਾ ਠੀਕ ਹੈ, ਲੱਗ ਗਿਆ ਮੈਨੂੰ ਪਤਾ।
ਇਹ ਰੋਕਣਾ ਸੀ ਉਹਨੂੰ, ਮੈਂ ਕਿਹਾ ਰੋਕ ਦੇ ਭੈਣ ਦੇ।
ਜਿਹੜਾ ਬਈ ਬੱਚਾ ਫੜਿਆ ਉਹ ਲੰਬੀ ਵਾਲਾ ਹੁੰਦਾ, ਠੀਕ ਆ। ਉਹ ਆਇਆ ਮੰਨ ਕੇ ਚਲੋ ਭਾਈ ਸੁਖਮੰਦਰ ਲੰਬੀ ਕੇ ਘਰੋਂ, ਉਹਨਾਂ ਦੇ ਘਰੇ ਸੀਗਾ ਇਹ।
ਹਾਂ ਹਾਂ, ਉਹਦੇ ਕੋਲ ਹੀ ਉੱਡਦਾ।
ਸੁਖਮੰਦਰ ਲੰਬੀ ਘਰੇ ਉੱਡਦਾ ਸੀ ਬੱਚਾ ਤੇ ਉੱਥੋਂ ਉੱਡਿਆ ਉੱਡਿਆ, ਪਤਾ ਨਹੀਂ ਕੀ ਗੱਲ ਹੋਈ, ਗੋਲਿਆਂ ਗਾਲਾਂ ਚ ਰਲਿਆ ਕਿਵੇਂ ਨਹੀਂ ਹਨਾ, ਤੇ ਉੱਥੋਂ ਰਲ ਕੇ ਤੇ ਆਪਣੇ ਪਿੰਡ ਆ ਗਿਆ।
ਪਰਸੋਂ ਹੀ ਉੱਡਿਆ, ਪਰਸੋਂ ਨਿਕਲਿਆ ਇਹ।
ਪਰਸੋਂ ਚੌਥੇ ਨਿਕਲਿਆ ਹੋਣਾ ਇਹ ਤੇ ਪਰਸੋਂ ਆਇਆ ਹੋਣਾ,
ਨਹੀਂ ਨਹੀਂ, ਪਰਸੋਂ ਉੱਡਿਆ ਇਹ, ਪਰਸੋਂ ਪਤਾ ਨੀ ਚੌਥੇ ਡਾਇਆ ਸੀ ਉਹਨੇ।
ਚੌਥੇ ਡਾਇਆ ਹੋਣਾ, ਪਰਸੋਂ ਇੱਥੇ ਆਇਆ ਮੇਰੇ ਕੋਲ।
ਦੋ ਸੀ ਇਹ, ਸਾਨੂੰ ਐਸ ਬਹਿਰੀ ਲੈ ਗਈ ਚੱਕ ਕੇ, ਤੇ ਫੋਨ ਆ ਗਿਆ, ਉਹ ਕਹਿੰਦਾ ਵੀ ਸੁਖਮੰਦਰ ਨੂੰ ਆਇਆ, ਪਤਾ ਨੀ ਕਿਹਦਾ।
ਅੱਛਾ ਠੀਕ ਹੈ। ਨਹੀਂ ਫੋਨ ਨਹੀਂ ਆਇਆ, ਉਹਨੇ ਵੀਡੀਓ ਵੇਖੀ ਰਾਤ ਸੁਖਮੰਦਰ ਨੇ।
ਕਿਹਨੇ ਵੀਡੀਓ ਦੇਖੀ?
ਹੂੰ, ਕਹਿੰਦਾ ਮੈਨੂੰ, ਕਹਿੰਦਾ ਮੈਨੂੰ ਕੱਲਾ ਟੂਸਾ ਹੀ ਦਿਸਿਆ ਕਹਿੰਦਾ ਮੈਨੂੰ।
ਕੀ ਹਾਲ ਚਾ ਬਾਈ? ਹੂੰ।
ਤੇ ਹਾਂਜੀ ਆਹ ਬੱਚਾ ਸੀਗਾ, ਨਾਲੇ ਅੱਜ ਸੌਂ ਕਰਾ ਦੇ ਤੁਹਾਨੂੰ ਬੱਚੇ ਦਾ, ਠੀਕ ਹੈ ਕਿ ਨਹੀਂ? ਖੱਟੀਆਂ ਅੱਖਾਂ, ਪੀਲੀਆਂ ਜਾਂ ਖੱਟੀਆਂ ਕਰੂਗਾ, ਤੇ ਚੁੱਟ ਜਿਹਾ ਕਾਲੇ ਲਾਲ ਜੇ, ਠੀਕ ਹੈ। ਟੌਰੀ ਆ ਕਾਲੀ, ਚੁੱਟ ਗਾਂ ਤੋਂ ਲਾਲ ਆ, ਹਿੱਕੀ ਰੱਤੀ ਹੈ ਫਿੱਕੀ ਫਿੱਕੀ ਮਾੜੀ ਮਾੜੀ, ਤੇ ਪੂਛ ਕਾਲੀ ਹੈ।
ਮੁਰਜਾ ਜਾ।
ਠਲ ਠੁੱਲ ਨਹੀਂ ਪਾਈ, ਗੁਲਾਬੀ ਟੂਸੇ ਦੋਵੇਂ, ਹਰੀ ਬਗਲ। ਉਹਨਾਂ ਦੇ ਘਰੋਂ ਉੱਡਿਆ ਉੱਡਿਆ ਇੱਕ ਇਹ ਉੱਡਿਆ, ਇੱਕ ਹੋਰ ਉੱਡਿਆ ਸੀ, ਉਹਦਾ ਰੰਗ ਤੁਹਾਨੂੰ ਦੱਸ ਦਿੰਦੇ ਆ ਬਈ, ਗੁਲਾਬੀ ਬਗਲ ਗੁਲਾਬੀ ਟੂਸਾ। ਜੇ ਕਿਸੇ ਪਿੰਡ ਆਇਆ ਹੋਵੇ, ਕਿਸੇ ਭਰਾ ਕੋਲ ਆਇਆ ਹੋਵੇ ਤਾਂ ਸਾਨੂੰ ਦੱਸਣ ਦੀ ਕਿਰਪਾ ਕਰੇ, ਠੀਕ ਹੈ। ਗੁਲਾਬੀ ਬਗਲ ਗੁਲਾਬੀ ਟੂਸਾ, ਇੱਕ ਇਹਨਾਂ ਦਾ ਭਾਲਤਾ ਤੇ ਇੱਕ ਰਹਿ ਗਿਆ, ਭਾਲ ਉਹ ਵੀ ਦੇਵਾਂਗੇ ਜਿਸ ਆ ਗਿਆ ਹਿਸਾਬ 'ਚ ਤਾਂ। ਉਹ ਕਮਾਲ ਆ ਹਨਾ, ਉਧਰ ਨਿਕਲਿਆ ਤੂੰ ਅਗਲੇ ਦਿਨ ਆ ਗਿਆ ਆਪਣੀ ਛਤਰੀ ਤੇ ਲੱਗੀ ਤੇ ਬਹਿ ਗਿਆ ਸੀ ਹਨਾ।
ਨਹੀਂ, ਸਾਨੂੰ ਇਹ ਬਹਿਰੀ ਲੈ ਗਈ ਚੱਕ ਕੇ, ਅਸੀਂ ਤਾਂ ਆਖਿਆ ਬਹਿਰੀ ਪੈਣ ਲੱਗ ਗਈ ਭੈਣ ਨੇ, ਮੈਂ ਕੰਮ ਹੀ ਗਲਤ ਹੋ ਗਿਆ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਨਹੀਂ ਬਹਿਰੀ ਕਿੱਥੇ, ਇੱਧਰ ਵੱਡੇ ਬਾਜ ਬੈਠੇ ਆ ਬਾਈ ਯਾਰ, ਜਦੋਂ ਬਹਿਰੀਆਂ ਕੰਮ ਕਿੱਥੇ ਕਰਦੀਆਂ ਸਾਡੇ ਮੂਹਰੇ। ਚੱਲ ਕੋਈ ਗੱਲ ਨਹੀਂ, ਤੁਹਾਡਾ ਹੱਲ ਹੋਇਆ, ਤੁਹਾਡਾ ਬੱਚਾ ਮਿਲ ਗਿਆ, ਹੋਰ ਕੀ ਚਾਹੀਦਾ ਕਿ ਨਹੀਂ?
ਹੂੰ।
ਚੰਗਾ ਭਲਾ ਵਧੀਆ ਓਕੇ ਕੰਡੀਸ਼ਨ 'ਚ ਹੈ। ਲਓ ਬਈ ਇਹਨਾਂ ਦਾ ਬੱਚਾ ਸੀ ਆਪਣੇ ਮਿੱਤਰਾਂ ਦਾ ਹੀ ਨਿਕਲਿਆ ਬੱਚਾ, ਇਹ ਲੰਬੀ ਤੋਂ ਆ ਗਿਆ ਸੀਗਾ ਤੇ ਵਾਪਸ ਕਰਤਾ ਇਹਨਾਂ ਦਾ, ਠੀਕ ਹੈ ਕਿ ਨਹੀਂ? ਲਾਈਟਾਂ ਲੂਟਾਂ ਭਜਾ ਕੇ ਹੁਣ ਆਂਡੇ ਉਂਡੇ ਵੇਖ ਕੇ ਕਰਾਂ ਵੀ ਬੱਚੇ ਵਾਹਵਾ ਨਿਕਲਣ ਵਾਲੇ ਸੀਗੇ, ਤੇ ਫਿਰ ਕਰਦੇ ਆ ਹਿਸਾਬ ਕਿਤਾਬ ਕੋਈ। ਹਾਂਜੀ, ਤੇ ਦੋ ਬੱਚਿਆਂ ਦੇ ਠੱਲਾਂ ਵੀ ਪਾਉਣੇ ਆ ਬਈ, ਠੱਲਾਂ ਦਾ ਨੰਬਰ ਕਰਤਾ ਨੋਟ ਆਪਾਂ, ਓਕੇ। ਸਿਉਣੇ ਰੰਗਾਂ ਚੱਕ ਲਿਆ ਠੱਲਾਂ, ਦੋ ਸੌ ਇਕਤਾਲੀ ਤੇ ਦੋ ਸੌ ਬਿਆਲੀ ਨੰਬਰ।
ਦੋ ਬੱਚੇ ਹੋ ਚਲੇ ਵੱਡੇ ਤੇ ਆਜੋ ਦੇਣੇ ਆ ਪਾ ਕੇ ਠੱਲਾਂ, ਨਾਲ ਤੁਹਾਨੂੰ ਦਿਖਾਉਣੇ ਆ। ਥੋੜ੍ਹਾ ਜਿਹਾ ਬਾਹਰ ਹੀ ਲਿਆਵਾਂ ਮੈਂ ਇਹਨਾਂ ਨੂੰ ਇੱਕ ਮਿੰਟ। ਹਾਂਜੀ, ਪਾ ਦੀਆਂ ਠੱਲਾਂ ਹੀ ਆ ਦੇਖੋ, ਛਾਉਣੇ ਰੰਗੇ ਇੱਧਰ ਵੀ, ਇੱਧਰ ਵੀ ਛਾਉਣੇ ਰੰਗੇ ਦੋਵੇਂ ਬੱਚਿਆਂ ਦੇ। ਇਹ ਐਡੇ ਬੱਚੇ ਦੇ ਜਾਂ ਇਹ ਥੋੜ੍ਹੇ ਜਿਹੇ ਦੋ ਕੁ ਦਿਨ ਵੱਡੇ ਬੱਚੇ ਦੇ ਠੱਲ ਸਹੀ ਰਹਿੰਦੀ ਹੈ ਪਾਉਣੀ ਬਸ। ਆਹ ਤਾਂ ਥੋੜ੍ਹਾ ਜ਼ਿਆਦਾ ਛੋਟਾ ਦੇ ਪੈਰ 'ਚ ਤਾਂ ਲੈਣ ਦਾ ਡਰ ਹੈ। ਚਲੋ ਲੈ ਕਿੱਥੇ ਆਊ, ਉੱਥੇ ਹੀ ਪਈ ਆ, ਵੀ ਜਾ ਕੇ ਫੇਰ ਚੜਾ ਦਿਆਂਗੇ। ਰੱਖ ਦੀ ਬਈ ਇਹਨਾਂ ਨੂੰ ਖੁੱਡੇ 'ਚ। ਹਾਂਜੀ, ਤੇ ਦੋ ਕਬੂਤਰ ਹੋਰ ਫੜੇ ਸੀਗੇ ਜਿਹੜੇ ਬਈ, ਉਹਨਾਂ ਦੇ ਵੀ ਰੰਗ ਲਾਉਣੇ ਹੈਗੇ। ਚੋਬਰ ਲਿਆਉਂਦਾ ਚੱਕੀ, ਪਹਿਲਾਂ ਇੱਕ ਨੂੰ ਲਿਆ, ਚੱਲ ਦੂਜੀ ਬਾਅਦ 'ਚ ਫੜ ਕੇ ਲੈ ਜੀ। ਤੇ ਇੱਕ ਦੇ ਤਾਂ ਰੰਗ ਗੁਲਾਬੀ ਰੰਗ ਲੱਗਿਆ ਹੀ ਹੈ ਪਹਿਲਾਂ ਤੋਂ ਹੀ, ਇੱਕ ਦੇ ਕੁਛ ਵੀ ਨਹੀਂ ਲੱਗਾ, ਜਿਹਦੇ ਕੁਛ ਵੀ ਨਹੀਂ ਲੱਗਾ ਆਪਣੀ ਹਰੀ ਟੌਰੀ ਵਾਲੀ ਕਬੂਤਰੀ ਨਾਲ ਦੇ ਜਮਾਂ ਹੀ ਉਹਦੀ ਕਰਾਂਗੇ ਵੀ ਹਰੀ ਟੌਰੀ ਆਪਾਂ ਉਹਦੇ।
ਬਟਣਾ ਦੇ ਬਾਈ।
ਆ ਜਮਾਂ ਦੋਵੇਂ ਕਬੂਤਰੀ ਉਹੋ ਜਿਹੀਆਂ ਐ, ਕਬੂਤਰਾਂ ਹੀ ਐ ਦੋਵੇਂ, ਬਹੁਤ ਚੰਗਾ ਆ ਕੇ ਬੈਠਾ ਕਬੂਤਰਾਂ। ਇੱਕ ਦੀ ਬਗਲ ਗੁਲਾਬੀ ਐ, ਇੱਕ ਚਿੱਟੀ ਐ ਜਮਾਂ।
ਇਹ ਦਿਖਾਓ ਬਾਈ।
ਆ ਜਮਾਂ ਹੀ ਹਰੀ ਟੌਰੀ ਨਾਲ ਦੀ ਆ ਦੇਖੋ, ਜਮਾਂ ਹੀ ਐਂ ਲੱਗਦਾ ਜਿਵੇਂ ਹਰੀ ਟੌਰੀ ਵਾਲੀ ਮੁੜਿਆ ਹੀ ਹੁੰਦੀ। ਇੱਧਰੋਂ ਦਿਖਾਵਾਂ ਮੈਂ, ਭੁਲੇਖਾ ਪੈਂਦਾ ਜਮਾਂ ਹੀ ਹਰੀ ਟੌਰੀ ਵਾਲੀ ਦਾ ਵੀ ਉਹੀ ਆ ਗਈ।
ਚੋਂਜ ਦਾ ਫਰਕ ਹੈਗਾ ਥੋੜਾ।
ਕਿਉਂ ਥੋੜੀ ਗੂੜੀ ਵੱਧ ਦੀ ਆ ਨਾ, ਉਹਦੀ ਫਿੱਕੀ ਸੀ ਸ਼ਾਇਦ, ਤੇ ਇੱਕ ਦੂਜੀ ਹੋਰ ਹੈ।
ਹਾਂ, ਉਹਦੀ ਥੋੜੀ ਫਿੱਕੀ ਸੀ, ਭੂਰੀ ਸੀ ਉਹਦੀ।
ਚੱਲ ਲਾਉਣੇ ਆ ਰੰਗ ਬਾਬੇ ਉਹਨਾਂ ਦੇ, ਫਿਰ ਦਿਖਾਉਣੇ ਤੁਹਾਨੂੰ ਅਸੀਂ। ਇੱਕ ਦਾ ਇੱਕ ਦੇ ਰੰਗ ਲਾਤਾ ਹਰਾ ਟੂਸਾ, ਠੀਕ ਆ, ਇੱਕ ਦੀ ਕਰਤੀ ਹਰੀ ਟੌਰੀ। ਐਨੇ ਹੀ ਕੰਮ ਹੈ। ਜੇ ਅੱਜ ਟਾਈਮ ਲੱਗਾ ਅੱਜ ਡਾ ਦਿਆਂਗੇ ਇਹਨਾਂ ਨੂੰ, ਨਹੀਂ ਕੱਲ੍ਹ ਨੂੰ ਟਾਈਮ ਲੱਗਿਆ ਤਾਂ ਕੱਲ੍ਹ ਨੂੰ ਕੱਢ ਕੇ ਡਾ ਦਿਆਂਗੇ ਇਹਨਾਂ ਨੂੰ। ਕਿਹਦਾ
ਗੱਡਣ ਨੂੰ ਫਿਰਦਾ ਵੀ ਟੋਟਾ ਜਿਹਾ ਹਰੀ ਟਰੀ ਵਾਲੀ।
ਉਹ ਆਈ ਆ ਬਈ ਕਬੂਤਰਾਂ ਨਾ ਫਿਰ। ਹਾਂਜੀ, ਲਾਈਟ ਰਹਿ ਗਈ ਜੀ ਵਿਛਾਉਣ ਬੁਝਾਉਣ ਵਾਲੀ ਆਪਰੇਸ਼ਨ ਥੀਏਟਰ ਦੀ। ਆਪਰੇਸ਼ਨ ਹੋ ਗਿਆ ਤੇ ਲਾਈਟ ਬੁਝਾ ਦਗੇ, ਭੇੜ ਦਗੇ ਬਾਹਰ, ਠੀਕ ਹੈ। ਤੇ ਓਕੇ, ਬਸ ਰੰਗ ਲਾਦਾ ਕਬੂਤਰ ਵੇਖ ਲਏ, ਬੱਚੇ ਆਂਡੇ ਵੇਖ ਲਏ। ਘਰੇ ਕੰਮ ਹੈ ਇਹਨਾਂ ਨੂੰ ਕਰਾ, ਘਰੇ ਚੱਲਦੇ ਆ, ਫਿਰ ਵੇਖਦੇ ਆ ਬਾਅਦ ਵਿੱਚ ਕੀ ਬਣਦਾ। ਹਾਂਜੀ, ਚੱਲੇ ਆ ਜੀ ਘਰ ਨੂੰ ਦੁਕਾਨ ਤੋਂ, ਠੀਕ ਹੈ ਕਿ ਨਹੀਂ? ਪਹੁੰਚ ਗਏ ਖੇਤ ਗਿਆਰਾਂ ਵਾਲੀ ਚਾਹ ਲੈ ਕੇ, ਠੀਕ ਹੈ। ਤੇ ਦੇਖਦੇ ਹਾਂ ਭਾਈ ਹੁਣ ਕੀ ਬਣਦਾ, ਕੀ ਹਿਸਾਬ ਕਿਤਾਬ ਹੈ, ਕੀ ਨਹੀਂ, ਠੀਕ ਹੈ ਕਿ ਨਹੀਂ। ਸਪਾਨਾ ਤਾਂ ਕੀ ਹੈ, ਬਸ ਚਾਹ ਫੜਾ ਦੀ, ਚੱਲਦੇ ਆ ਘਰ ਨੂੰ, ਕੰਮ ਹੋਰ ਬਹੁਤ ਅੱਜ ਆਪਾਂ ਨੂੰ। ਹਾਂ, ਦੇਖਦੇ ਆ ਕੀ ਮਾਹੌਲ ਹੈ ਵੀ ਬਾਹਰ ਦਾ। ਹਾਂ, ਜੋੜੀਆਂ ਕਿੱਥੋਂ ਚੁਕਾ ਦਿਆਂ ਮੈਂ? ਨਹੀਂ ਸੱਜਣਾ, ਜੋੜੀਆਂ ਹੈ ਨਹੀਂ, ਬੱਚੇ ਬੁੱਚੇ ਦੇ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ। ਤੁਹਾਨੂੰ ਥੋੜਾ ਜਵਾਬ ਦੇਵਾਂਗੇ ਪਿੰਡ ਦੇ ਬੰਦਿਆਂ ਨੂੰ। ਲੈ ਆ ਚਾ ਬਾਬੇ ਜੀ।
ਬਾਬਾ ਦਾ ਸਮਾਨ ਫੜ ਦੇ।
ਆਇਆ, ਠੀਕ ਹੈ, ਠੀਕ ਹੈ। ਵੇਟ ਚੈੱਕ ਕਰੀਏ ਜੀ, ਕਿੰਨਾ ਹੋ ਗਿਆ? ਹਾਂ, ਉਣਾਸਠ ਵਾਧੂ ਹੈ ਬਾਲਾ ਵੀ ਕੀ ਕਰਨਾ। ਆ ਖੋਲਦਾ ਇੱਕ ਮਿੰਟ। ਹਾਂਜੀ, ਹੁਣ ਚੱਲਿਆ ਜੀ ਲੰਬੀ, ਠੀਕ ਹੈ। ਜਾਣਾ ਤਾਂ ਲੰਬੀ ਤੋਂ ਅੱਗੇ ਹੈਗਾ। ਹਾਂ, ਜਾਵਾਂਗੇ ਲੰਬੀ ਬਈ ਜੀ। ਫਿਰ ਮੈਂ ਕਿਹਾ ਤੁਹਾਨੂੰ ਤਾਂ ਲੰਬੀ ਦਾ ਹੀ ਪਤਾ ਜ਼ਿਆਦਾ, ਤਾਂ ਹੀ ਮੈਂ ਕਿਹਾ ਲੰਬੀ ਕਹਿ ਦਈਏ। ਬਾਕੀ ਸਵੇਰ ਦਾ ਜਦੋਂ ਦਾ ਅੱਖ ਖੁੱਲੀ ਹੈ, ਜਦੋਂ ਉੱਠਿਆ ਮੈਂ ਇੱਕ ਮਿੰਟ ਵੀ ਨਹੀਂ ਖੜਿਆ, ਐਂ ਭੱਜਿਆ ਫਿਰਦਾ ਮੈਂ ਕਦੇ ਖੇਤ ਘਰੇ, ਕਦੇ ਰਿਸ਼ਤੇਦਾਰਾਂ ਦੇ ਘਰੇ। ਉਹਨਾਂ ਬਲਜੀਤ ਦਾ ਬਾਈਕ ਫੜਿਆ ਹਨਾ, ਕਿਉਂਕਿ ਆਪਣੇ ਵਾਲੇ ਤਾਂ ਮਾਮੇ ਦਾ ਮੁੰਡਾ ਲੈ ਗਿਆ ਸੀਗਾ ਉਦਣ, ਤੇ ਬਾਕੀ ਬਲਜੀਤ ਨੂੰ ਵੀ ਚਾਹੀਦੀ ਹੈ, ਮੈਨੂੰ ਆਉਣਾ ਹੀ ਪਊ ਮੁੜ ਕੇ ਘੰਟੇ ਦੋ ਘੰਟੇ ਤੱਕ ਘਰੇ। ਚਲੋ ਬਾਬੇ ਘਰੇ ਜਾਇਆ ਮੈਂ ਯਾਰ। ਹਾਂਜੀ ਮੇਰੇ ਦੋਸਤੋ, ਦਿਨ ਅੱਜ ਵਾਲਾ ਵੀ ਸਾਰਾ ਟੱਪ ਗਿਆ, ਕੋਈ ਕਬੂਤਰ ਨਹੀਂ ਉਡਾਇਆ, ਕੁਛ ਨਹੀਂ, ਕੋਈ ਗੋਲਾ ਨਹੀਂ ਛੱਡਿਆ ਹਨਾ। ਆਪਾਂ ਇਹਨਾਂ ਦੇ ਰੰਗ ਰੁੰਗ ਲਾਤਾ ਸੀ, ਉਹਦੇ ਕੋਈ ਟੂਸਾ ਕਰ ਤੱਕ ਦਾ ਹਰਾ ਟੋਰੀ ਕਰਤੀ ਨਾ, ਇਹ ਉਡਾਏ ਗਏ ਆ। ਉਹ ਮੇਰੀ ਰਾਏ ਜਿਹੜੇ ਆਪਣੇ ਦੋ ਸ਼ਿਕਾਰੀ ਹੁੰਦੇ ਆ ਡੇਲੀ ਵਾਲੇ, ਉਹਨਾਂ ਨੂੰ ਆਪਾਂ ਕੱਢ ਦਈਏ, ਉਡਾਈਏ ਉਹਨਾਂ ਨੂੰ ਆਪਾਂ ਹਨਾ। ਇਹ ਗੁਰੂ ਸਰ ਵੀ ਜਾਣਾ ਯਾਰ ਹਜੇ ਬਾਈ ਹਨਾ, ਯਾਰ ਕੰਮ ਵਾਲੇ ਵਿਚਰੇ ਪਏ ਆ। ਰਾਮਾ ਕਹਿੰਦਾ ਮੈਨੂੰ ਬੱਚੇ ਦੇ ਕੇ ਜਾਓ, ਮੈਂ ਅੱਡੇ ਲਵਾਉਣਾ, ਇੱਕ ਹੱਥ ਤੇ ਲਵਾਉਣਾ। ਮੈਂ ਤੇਰੀ ਭੈਣ ਨੂੰ ਮੈਂ ਚਲੋ ਕੋਈ ਨਾ, ਆਜੋ ਆਜੋ ਆਜੋ, ਮੈਂ ਹੀ ਆ, ਮੈਂ ਹੀ ਆ, ਮੈਂ ਹੀ ਆ, ਬਾਬਾ ਹੀ ਆ, ਬਾਬਾ ਹੀ ਡਾਲ ਕੋਈ ਗੱਲ ਸੱਟ ਬੈਠਣਾ ਨਹੀਂ। ਚੱਲ ਚੱਲ ਉੱਡ ਉੱਡ। ਇੱਕ ਹੋਰ ਹੁੰਦਾ ਸ਼ਿਕਾਰੀ ਆਪਣਾ ਗੁਲਾਬੀ ਟੂਸਾ ਸਜਾਓ। ਗੁਲਾਬੀ ਟੂਸਾ ਯਾਰ ਕਿੱਥੇ ਆਪਣੇ ਯਾਰ? ਆ ਬੈਠਾ ਨਹੀਂ ਨਾ, ਸਾਰੀ ਵੀ ਤੁਹਾਡੀ ਤੇਰੀ ਤੇ ਪੂਰੀ ਕਰੂੰਗਾ ਮੈਂ ਅੱਜ। ਇੱਕ ਫਟਕਾ ਫੁਟਕਾ ਲੱਗਿਆ ਨਾ ਵਿਚਾਲੇ। ਚਲੋ ਚਲੋ ਚਲੋ, ਉੱਡ ਗਏ ਉੱਡ ਗਏ, ਠੀਕ ਹੈ। It's burger time ਮੇਰੇ ਵੀਰੋ, it's pizza time. ਹਾਂਜੀ ਚੱਲਿਆ ਹੀ ਘਰ ਨੂੰ ਪਿੰਡ ਕੱਖਾਂ ਵਾਲੀ ਤੋਂ। ਹੁਣ ਕੱਖਾਂ ਵਾਲੀ ਤੋਂ ਪੰਜਾਬ, ਪੰਜਾਬ ਤੋਂ ਮਾਨਾ, ਉਹ ਪੰਜਾਬ ਤੋਂ ਲੰਬੀ, ਲੰਬੀ ਤੋਂ ਮਾਨਾ ਤੇ ਮਾਨਾ ਤੋਂ ਖੇਤ। ਸੱਤ ਵੱਜ ਗਏ, ਹਜੇ ਮੈਂ ਨੀਰਾ ਲੈ ਕੇ ਆਉਣਾ ਵੱਢ ਕੇ ਤੇ ਕਬੂਤਰਾਂ ਨੂੰ ਦਾਣੇ ਪਾਉਣੇ, ਸਾਰਾ ਕੰਮ ਪਿਆ ਜੇ ਮੇਰਾ। ਹਜੇ ਦੋ ਕਬੂਤਰ ਬਾਹਰ ਉਹ ਵੀ ਤਾੜਨੇ ਆ ਤੇ ਫੋਨ ਦੀ ਬੈਟਰੀ ਵੀ ਲੋ ਹੈ। ਚਲੋ ਚੱਲਦੇ ਆ ਘਰੇ ਬਾਬੇ ਆਪਾਂ। ਹਾਂਜੀ ਪਹੁੰਚ ਗਏ ਜੀ ਖੇਤ ਸੱਤ ਸਾਢੇ ਸੱਤ ਵਜੇ। ਚਲੋ ਇੱਕ ਕੰਮ ਚੋਬਰ ਚੰਗਾ ਕਰ ਗਿਆ ਬਈ। ਉਹਨੂੰ ਮੈਂ ਕਿਹਾ ਸੀ ਮੈਂ ਵੀ ਚਾਰ ਪੰਜ ਥੱਬੇ ਨੀਰੇ ਦੇ ਵੱਢ ਕੇ ਰੱਖਿਆ ਤੇ ਬਈ ਉਹ ਨੀਰਾ ਵੱਢ ਗਿਆ। ਮੈਂ ਕੱਲਾ ਲੱਦਣਾ ਹੀ ਆ ਨੀਰਾ ਬਸ ਨਾ। ਘਰੇ ਘਰੋਂ ਆਇਆ ਮੈਂ, ਗੱਡੀ ਵਿਹਲੀ ਕੀਤੀ ਗੋਹੇ ਵਾਲੀ ਇਹ ਉਹ ਲਈ, ਹੁਣ ਉਧਰਲੇ ਘਰੇ ਤਾੜਿਆ, ਕਬੂਤਰਾਂ 'ਚ ਖੁੱਲੇ ਫਿਰਦੇ ਆ। ਨੀਰਾ ਪਹਿਲਾਂ ਲੱਦ ਲਗੇ ਆਪਾਂ, ਫਿਰ ਘਰੇ ਚੱਲਦੇ ਆ, ਠੀਕ ਹੈ। ਫਿਰ ਦੱਸਦੇ ਆ ਕੀ ਹਿਸਾਬ ਕਿਤਾਬ। ਹਨੇਰਾ ਹੋਇਆ ਪਿਆ ਛੇਤੀ, ਫਿਰ ਨੌ ਸਾਢੇ ਨੌ ਵਜੇ ਇੱਥੇ ਆ ਕੇ ਪਾਣੀ ਵੀ ਵੱਢਣਾ ਆਪਾਂ, ਮੋਗੇ ਦੀ ਵਾਰੀ ਅੱਜ। ਹਾਂਜੀ ਚੱਲੇ ਆ ਜੀ ਜਵਾਨ ਤਾੜ ਕੇ ਨੀਰਾ। ਬਹੁਤ ਜ਼ਿਆਦਾ ਲੇਟ ਹੋ ਗਏ ਮੇਰੇ ਵੀਰੋ। ਹਾਂਜੀ ਆ ਗਏ ਇੱਧਰਲੇ ਘਰੇ। ਉਹ ਬਈ ਆਪਣੇ ਕਬੂਤਰ ਨਹੀਂ ਆਇਆ।
ਯਾਰ ਟੂਸੇ ਵਾਲਾ ਆਪਣਾ ਉੱਡਿਆ ਫਿਰਦਾ ਸੀ, ਕਾਂਤ ਵਾਲਾ ਤਾਂ ਆਪਣਾ ਆ ਗਿਆ। ਓਏ ਕਿਉਂ ਨਵੀਂ ਸ਼ਰਟ ਪਾੜਨੇ ਜੱਬਲ ਨਾ ਹੋਵੇ ਤਾਂ। ਟੂਸੇ ਵਾਲਾ ਕਬੂਤਰ ਨਹੀਂ ਬੈਠਾ ਵੀ ਆਪਣਾ। ਭੈਣ ਦਾ ਯਾਰ ਨੇਰੇ ਹੋਏ ਉੱਡਿਆ ਫਿਰਦਾ ਸੀ, ਐਂ ਨਹੀਂ ਪਤਾ ਉੱਡਿਆ ਫਿਰਦਾ ਹੀ ਹੋਵੇ ਹਜੇ ਵੀ ਕਬੂਤਰ ਆਪਣਾ ਬਈ ਉਹ, ਐਂ ਨਹੀਂ ਪਤਾ ਕਿਤੇ ਪਾਸੇ ਡਿੱਗ ਪਿਆ ਹੋਵੇ। ਹਮ, ਲਾਲ ਚੀਨਾ ਸੱਜੇ ਗੁਲਾਬੀ ਟੂਸੇ ਵਾਲਾ। ਚਲੋ ਕੋਈ ਨਾ, ਕਾਂ ਤਾਂ ਅੰਦਰ ਕਰਦੇ, ਟੂਸੇ ਵਾਲਾ ਨਾਲ ਫਿਰ ਵੇਹਣਾ ਕੀ ਬਾਤ। ਹਾਂਜੀ ਲੱਗਦੇ ਹੱਥ ਨੀਰਾ ਵੀ ਕੁਤਰਤਾ ਬਈ, ਗੋਬਰ ਸਾਫ ਦੇਈ ਜਾਂਦਾ ਪੂਰਾ ਅੱਜ। ਹੁਣ ਵੇਖਦੇ ਆਂ, ਟੱਸ ਚੱਕ ਦੇ ਬਸ, ਐਂ ਐਂ ਕਰਦੇ। ਹਾਂ ਹਾਂ ਮੈਂ ਕਿਹਾ ਉਹਨੂੰ ਕਿਹਾ ਭਰਾਵਾ ਸੰਦ ਨੂੰ ਖੜਦਾ ਵੀਡੀਓ ਲਾ ਯਾਰ।
ਇਹਦਾ ਚੱਕ ਵੇਖ।
ਹੈ ਤਾਰ ਤਾਂ ਦੂਰ ਐ, ਆਉਣ ਦੇ ਤੂੰ। ਤੇਰੀ ਮੈਂ ਤਾਂ ਸਿੱਧੇ ਮੂੰਹ ਤੇ ਮਾਰੀ ਸੀ ਉਹਨੂੰ, ਕੱਢ ਬਾਹਰ ਬਾਹਰ ਹੌਲੀ ਹੌਲੀ ਪਿਆਰ ਨਾਲ।
ਬਾਹਰ ਤਾਂ ਨਹੀਂ ਆਉਂਦਾ ਕੋਈ।
ਨਹੀਂ ਨਹੀਂ ਕੋਈ ਨਾ, ਬਾਹਰ ਕੀ ਨਹੀਂ ਹੋਣਾ।
ਇਹ ਗੱਲ ਚੜਾਦਾ
ਹੌਲੀ ਹੌਲੀ ਕੱਢੀ, ਹੌਲੀ ਹੌਲੀ ਆ ਜਾਣ ਦੇ, ਟਿਕਾ ਨਾਲ ਟਿਕਾ ਨਾਲ ਟਿਕਾ ਨਾਲ, ਜਾਣ ਦੇ ਜਾਣ ਦੇ। ਘੁੰਗਰੂ ਘਾਂਗਰੂ ਤਾਂ ਐਂ ਲਾਇਆ ਅਮਰੀਕੀ ਨੇ, ਤੂੰ ਕੰਮ ਤੂੰ ਟੇਢੇ ਹੀ ਕਰਦਾ ਸਾਰੇ ਸਾਡੇ ਤੋਂ। ਤਾਂ ਬਾਹਲੇ ਦਿਨ ਹੋ ਗਏ ਯਾਰ ਤੂੰ ਫੜ। ਹੋਰ ਤੇਰੇ ਕੋਲ ਕਿੰਨੇ ਕਬੂਤਰ ਵਾਲੇ ਅਮਰੀਕੀ ਆ ਕੇ ਵਿੱਚ, ਕਿੰਨੇ ਕਬੂਤਰ ਵਾਲੇ ਵਿੱਚ ਆ ਕੇ, ਕਿਤੇ ਕਿੰਨੇ ਵਾਏ ਕੇ ਹੋਰ ਕਿੰਨੇ ਰਲੇ ਆ ਨਾਲ ਇਹਨਾਂ ਦੇ?
ਕਿਹੜੇ ਆ? ਹੈ ਨਹੀਂ।
ਇੱਕ ਹੀ ਆ ਸਾਡੇ ਵਾਲਾ ਬਸ।
ਜਾਂ ਮੈਂ
ਤੇਰੀ ਮਾੜੀ ਗੱਲ ਆ, ਤੂੰ ਹਾਂ ਤੂੰ ਹੀ ਤੂੰ ਸਾਰੇ ਤੇਰੇ ਛਤਰੀ ਦੇ ਬੈਠੇ ਹੁੰਦੇ ਆ, ਤੂੰ ਆ ਕੇ ਕੰਮ ਕਰਦਾ ਤੂੰ। ਇੱਕ ਮਿੰਟ ਯਾਰ, ਖੜ ਜਾ ਖੜ ਜਾ ਖੜ ਜਾ ਯਾਰ ਇੱਕ ਮਿੰਟ।
ਆ ਨਹੀਂ ਬੈਠਾ ਵਿਚਾਲੇ,
ਤੇਰੀ ਭੈਣ ਦੀ ਦੇ ਦਈਏ ਇਹਦੀ। ਅਹ ਕਿਹੜਾ ਕਬੂਤਰ ਹੈ ਯਾਰ ਇਹ?
ਵਿਚਾਲੇ ਹੀ ਨਹੀਂ ਬੈਠਾ ਯਾਰ
ਆ ਉਰਲਾ ਉਰਲੀ। ਨਹੀਂ ਨਹੀਂ ਖੜ ਜਾ ਖੜ ਜਾ ਖੜ ਜਾ ਖੜ ਜਾ, ਕਬੂਤਰ ਇੱਥੇ ਹੈ ਹੀ ਨਹੀਂ ਮੈਨੂੰ ਲੱਗਦਾ ਆਪਣਾ।
ਉਹ। ਮਨ ਤਾਂ ਤਾਂ ਕੁਛ ਹੈ ਹੀ ਨਹੀਂ ਯਾਰ ਕਬੂਤਰੀ ਇਹਦਾ।
ਇਹ ਚਾਰ ਕਬੂਤਰ ਹੈ, ਖੜ ਜਾ ਇਹ।
ਚਾਰ ਆ ਬਈ, ਪੰਜ ਹੁੰਦੇ ਅੱਗੇ।
ਇੱਕ ਮਿੰਟ ਰੁਕ, ਖੜ ਜਾ, ਅਮਰੀਕੀ ਨੂੰ ਪੁੱਛਣ ਦੇ ਮੈਨੂੰ ਤੇ ਤਾਂ ਭੈਣ ਦੀ। ਅਮਰੀਕੀ ਕਿੰਨੇ ਕਬੂਤਰ ਆ ਤੇਰੇ ਵਿੱਚ ਇਹਨਾਂ ਦੇ?
ਤਿੰਨ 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 ਚਾਰ
ਹੈ ਤਿੰਨ ਤੇਰੇ ਆ ਤੇ ਪੰਜ ਹੁੰਦੇ ਆ ਤੇਰੇ ਕਬੂਤਰ। ਇੱਕ ਖੁੱਡੇ ਚ ਆ ਫਿਰ ਕਬੂਤਰ ਤੇਰਾ? ਚਾਰ ਕਬੂਤਰ ਆ ਯਾਰ ਇਹ।
ਖੁੱਡੇ ਵੜ ਗਏ।
ਕਿੱਥੇ ਖੁੱਡੇ ਦੇ?
ਉਹ ਮੋਰੇ ਥਾਣੇ ਵੜ ਗਏ।
ਕਿਹੜੇ ਮੋਰੇ ਥਣੀ ਦੀ? ਕੋਈ ਮੋਰਾ ਮਾਰਾ ਨਹੀਂ ਇੱਥੇ, ਕਬੂਤਰ ਹੀ ਨਹੀਂ ਇੱਥੇ। ਹਾਂ ਫਿਰ ਜਿਆਦਾ ਆਪਣੇ ਵਾਲਾ ਵਿੱਚ ਨਹੀਂ ਇਹਨਾਂ ਦੇ ਹੈ ਕਿਆ ਵੇਣੀ ਆ ਯਾਰ। ਤੇਰੇ ਵਾਲੇ ਲਾਹ ਲੂ ਕੇ ਅੰਦਰ ਕਰ ਲਈ ਬਾਈ ਬਣੇ।
ਹਾਂਜੀ, ਪਹੁੰਚ ਗਏ ਖੇਤ ਬਈ, ਠੀਕ ਆ। ਉਹ ਫੋਨ ਬੰਦ ਹੋਇਆ ਸੀਗਾ ਯਾਰ, ਭਾਵੇਂ ਦੋ ਨੌ ਵੀ ਪਟਾ ਲਏ ਮੈਂ ਤਾਂ ਪੈਰਾਂ ਦੇ। ਆ ਦੇਖੋ ਆਪਣਾ ਕਬੂਤਰ ਦੇ ਚੱਕਰਾਂ 'ਚ ਇਹ ਮੋਟਰਸਾਈਕਲ ਦਾ ਟਾਇਰ ਵੱਜਿਆ ਯਾਰ ਗਲੀ ਗਲੀ 'ਚ। ਆਹ ਨੌ ਪੱਟਿਆ ਗਿਆ ਇਧਰੋਂ, ਆਹ ਵਾਲਾ ਇਧਰੋਂ ਆਹ ਪੱਟਿਆ ਗਿਆ, ਇਧਰੋਂ ਆਹ ਵੀ ਪੱਟਿਆ ਗਿਆ, ਦੋਵਾਂ ਦਾ ਕੰਮ ਹੋ ਗਿਆ। ਚਲੋ ਕੋਈ ਨਾ, ਹੁਣ ਪਾਣੀ ਵੱਢਣਾ ਬਈ ਆਪਾਂ, ਠੀਕ ਹੈ ਕਿ ਨਹੀਂ? ਪਾਣੀ ਵੱਢ ਕੇ ਤੇ ਫਿਰ ਰੋਟੀ, ਬਹੁਤ ਕੰਮ ਕਰਨਾ ਕਰਨਾ। ਢੱਕਣ ਢੁੱਕਣ ਬਦਲਾ ਖੜ ਜੇ ਬਾਬੇ, ਕੰਮ ਕੱਸ ਤੇ। ਓਕੇ ਜੀ, ਪਾਣੀ ਛੱਡਤਾ, ਅੱਗੋਂ ਮੂੰਹ ਮੈਂ ਕਰਤੇ ਸੈੱਟ। ਥੋੜਾ ਥੋੜਾ ਪਾਣੀ ਦੋ ਕਿਆਰਿਆਂ 'ਚ ਪਈ ਜਾਂਦਾ, ਬਾਕੀ ਜਿਹੜਾ ਉਹ ਉੱਚਾ ਵਾ ਨਾ ਸਾਰਾ ਪਾਣੀ ਉਹਦੇ 'ਚ ਜਾਂਦਾ ਮੋਗੇ ਦਾ, ਠੀਕ ਆ। ਢੱਕਣ ਢੁੱਕਣ ਲਾ ਤੇ ਗਾਚੀਆਂ ਇਤੀਆਂ ਲਾ, ਮੇਰੇ ਹਾਲ ਵੇਖ ਲਓ ਪੈਰਾਂ ਦੇ ਸਾਰਾ ਇਹ ਉਹ ਹਨਾ। ਮੈਨੂੰ ਗੇਮ ਚ ਆਈ ਜਾਂਦੇ ਫੋਨ ਮੇਰੇ ਯਾਰਾਂ ਦੇ, ਗਿੰਦੀ ਹੋ ਗਿਆ ਇੱਕ, ਪੀਬੀਐਕਸ ਸਿੰਡਰ ਹੋ ਗਿਆ ਇੱਕ, ਸਾਡਾ ਅਮਨ ਗੈਂਗਸਟਰ ਸਾਡੇ ਪਿੰਡ ਵਾਲਾ ਮੇਰਾ ਕਲਾਸਮੇਟ ਹੋ ਗਿਆ ਹਨਾ, ਤੇ ਬਾਕੀ ਹੋਰ ਵੀ ਯਾਰਾਂ ਮਿੱਤਰਾਂ ਦੇ ਫੋਨ, ਗੱਲਾਂ ਬਾਤਾਂ ਚੱਲੀ ਜਾਂਦੀਆਂ। ਤੁਹਾਨੂੰ ਪਤਾ ਹਨਾ, ਜਦੋਂ ਲਹਿਰ ਜੀ ਬਣੀ ਹੋਵੇ ਉਦੋਂ ਸਵਾਦ ਬਹੁਤ ਆਉਂਦਾ ਹੈਗਾ ਦੁੱਖ ਸੁੱਖ ਸ਼ੇਅਰ ਕਰਨ ਦਾ। ਕੋਈ ਨਾ, ਬਸ ਚੱਲਦੇ ਘਰੇ ਹੁਣ। ਪਾਣੀ ਇੱਕ ਵਾਰੀ ਬਸ ਇੱਥੇ ਸਾਢੇ ਬਾਰਾਂ ਵਜੇ ਗੇੜਾ ਮਾਰ ਜਾਗਾ ਕੇ ਤੇ ਉਧਰ ਚੱਲ ਕੇ ਦੇਣਾ ਘਰੇ। ਪਹੁੰਚ ਗਏ ਘਰੇ, ਲਾਈਟਾਂ ਲੂਟਾਂ ਜਗੀ ਜਾਂਦੀਆਂ। ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਸੀ ਯਾਰ, ਤੁਹਾਨੂੰ ਪਤਾ ਨਹੀਂ ਦੱਸਿਆ ਕਿ ਨਹੀਂ ਹਨਾ ਬਈ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਡਨ ਸੀਗਾ। ਆ ਇੱਥੋਂ ਦੇ ਘਰ ਤੁਹਾਨੂੰ ਦਿਖਾ ਵੀ ਦਿੰਦਾ, ਘਰ ਜਗਮਗ ਜਗਮਗ ਆ ਸਾਰਾ। ਰੇਡੀਓ ਪ੍ਰੀਤੀ ਖੜੀ ਆਪਣੀ ਥੱਲੇ, ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਤਾ ਖੁੱਡਿਆਂ 'ਚ, ਸਾਰੇ ਖੁੱਡਿਆਂ 'ਚ ਪਾਣੀ ਪਾਤਾ, ਡਨ ਹੈ ਕੰਮ। ਇੱਕ ਦੋ ਬੱਚਿਆਂ ਦੀ ਕੰਡੀਸ਼ਨ ਹੋਰ ਡਾਊਨ ਆ ਯਾਰ ਮਰਨ ਵਾਲਿਆਂ ਦੀ। ਭੈਣ ਜੋ ਨਾ ਕਬੂਤਰਾਂ ਨੇ ਚੋਕ ਪਤਾ ਨਹੀਂ ਕਿਉਂ ਨਹੀਂ ਦਿੱਤੀ ਬੱਚਿਆਂ ਨੂੰ ਬਾਈ ਯਾਰ। ਚਲੋ ਕੋਈ ਨਾ, ਮੈਨੂੰ ਗੇਮ ਵਾਲੇ ਬਾਹਲੇ ਫੋਨ ਕਰੀ ਜਾਂਦੇ ਮੇਰੇ ਯਾਰ, ਮੈਂ ਕਹਾਂ ਪਬਜੀ ਦੇ ਮੈਚ ਲਾਇਆ ਵਾਂ, ਕੀੜਾ ਜਿਹਾ ਉੱਠਿਆ ਪਿਆ ਮੇਰੇ। ਹਾਂਜੀ, ਫੇਰ ਚੱਲ ਪਈ ਖੇਤ ਨੂੰ ਰਾਤ ਦੇ ਡੇਢ ਦੋ ਵਜੇ। ਕਿਸਾਨ ਸਫਲ ਕਿਸਾਨ ਮੇਰੇ ਵੀਰੋ। ਮੈਂ ਯਾਰ ਦੇਖ ਅੱਗੇ ਵਾਰੀ ਵੂਰੀ ਵੱਢ ਲਈ ਹਨਾ ਕਿ ਨਹੀਂ। ਇੱਕ ਢੱਕਣ ਜੇ ਬੰਦ ਕਰਨੀ ਸੀ ਉਹਨਾਂ ਚ ਵਾਪਸ ਗਾਂਹ ਵਾਲੇ ਵਾਹਣ ਦਾ ਪਾਣੀ ਪੁੱਠਾ ਮੁੜਿਆ ਹੁੰਦਾ ਹੁੰਦਾ ਹਨਾ। ਇਹ ਦੋ ਕੰਮ ਕਰਨਾ ਸੀ, ਇੱਕ ਦੇਖਣਾ ਸੀ ਪਾਣੀ ਵੱਢ ਲੈਂਦੇ, ਇੱਕ ਢੱਕਣ ਦੀ ਸੈਟਿੰਗ ਕਰਨਾ ਸੀ। ਓਕੇ ਹੋ ਗਈ ਰਿਪੋਰਟ, ਵਾਰੀ ਵੱਢ ਲਈ ਜਿਹਦੀ ਸੀਗੀ ਬਈ ਉਹਨੇ, ਠੀਕ ਹੈ। ਤੇ ਢੱਕਣ ਆਪਾਂ ਲਾ ਤੇ ਆ ਦੇਖੋ, ਆਹ ਢੱਕਣ ਲਾਉਣਾ ਸੀਗਾ। ਓਕੇ ਡਾਨਾ ਕੰਮ ਚੱਲੇ ਕਰੇ ਹੁਣ ਆਪਾਂ। ਭਾਵੇਂ ਕਈ ਵੀ ਦੂਜੀ ਲਿਆਂਦੀ ਕੁੱਤੇ ਦੀ ਚੱਟੀ ਚੱਕਣ। ਹਾਂਜੀ, ਇਧਰਲੇ ਘਰੇ ਵੀ ਆ ਗਈ ਸੀ ਜੀ। ਤੇ ਕੇਰਾਂ ਕੰਡੀਸ਼ਨ ਠੀਕ ਆ ਵੀ ਸਾਰੇ ਕਬੂਤਰ ਬੱਚੇ ਬੁੱਚਿਆਂ ਦੀ ਦੇਖ ਲਏ ਸੀ ਮੈਂ। ਤੇ ਲਾਈਟਾਂ ਵੀ ਬੰਦ ਕਰਤੀ ਵੀ ਖੁੱਡੇ ਵਾਲਿਆਂ ਦਾਣਾ ਪਾਣੀ ਖਾ ਲਿਆ ਹੋਊਗਾ ਇਹਨੇ ਵਿਚਾਰਿਆਂ ਨੇ। ਤੇ ਭਾਈ ਸਾਹਿਬ ਕਿਹੜੀ ਲਾਈਟ ਆਹੀ ਹੈ? ਨਹੀਂ ਆਹ ਹੈ। ਓਕੇ ਜੀ, ਖੁੱਡੇ ਵਾਲੀਆਂ ਲਾਈਟਾਂ ਕਰਤੀਆਂ ਬੰਦ ਤੇ ਵੱਡੀ ਲਾਈਟ ਵੀ ਬੰਦ ਹੀ ਕਰਤੀ ਯਾਰ, ਇਹਦਾ ਕੀ ਕੰਮ ਹੈ ਯਾਰ, ਇੱਕ ਬੜੀ ਲੱਗਦੀ। ਹਾਂ ਸਹੀ ਹੈ, ਚੱਲ ਬਾਹਰ ਚਲੋ, ਤੇਰੀ ਭਾਨੂੰ ਸਿੱਧਾ ਸੰਦ ਨੂੰ ਪੈਣਾ। ਓਕੇ ਰਿਪੋਰਟਾਂ ਬਾਬੇ, ਸਾਰੇ ਕੰਮ ਦਾ ਸੈੱਟ ਹੈ ਕਰਾਂ। ਅੱਜ ਦੇ ਦਿਨ ਦਾ ਆਹੀ ਕੋਈ ਸੀਗਾ ਵੀ ਠੀਕ ਹੈ, ਕਰ ਦਨੇ ਵਾਲਾ ਉਹ ਦੇਣ ਨਹੀਂ ਪੈਣਾ। ਦੋ ਢਾਈ ਵੱਜ ਗਏ, ਬਹੁਤ ਟਾਈਮ ਹੋਇਆ ਯਾਰ। ਸਰੀਰ ਬੰਨੇ, ਸਰੀਰ ਟੁੱਟ ਗਏ ਹੁਣ ਤਾਂ। Okay, bye bye, good night.